ਸਵਰਗੀ ਸ਼੍ਰੀ ਇੰਦਰਜੀਤ ਜਿੰਦਲ ਜੀ ਦੀ ਨਿੱਘੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਗੌਰਵ ਜਿੰਦਲ ਜੀ, ਮੋਹਿਤ ਜਿੰਦਲ ਜੀ ਅਤੇ ਸਮੂਹ ਜਿੰਦਲ ਪਰਿਵਾਰ ਵੱਲੋਂ ਅੱਜ ਅੱਗਰਵਾਲ ਧਰਮਸ਼ਾਲਾ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਅਮਰ ਹਸਪੀਟਲ ਦੇ ਅ, ਸਪੈਸ਼ਲਿਸਟ ਡਾਕਟਰਾਂ ਵੱਲੋਂ ਪਹੁੰਚ ਕੇ ਮਰੀਜ਼ਾਂ ਨੂੰ ਮੁਫਤ ਡਾਕਟਰੀ ਸਹੂਲਤ ਦਿੱਤੀ ਗਈ ਹੈ। ਇਸ ਮੌਕੇ ਦਵਾਈਆਂ ਵੀ ਦਿੱਤੀਆਂ ਗਈਆਂ ਨੇ ਤੇ ਉਹਨਾਂ ਦਾ ਮੁਫਤ ਮੈਡੀਕਲ ਚੈੱਕਅਪ ਵੀ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਕੁਝ ਰੂਪਰੇਖਾ। ਹਾਂਜੀ, ਮੋਹਿਤ ਜਿੰਦਲ ਜੀ, ਗੌਰਵ ਜਿੰਦਲ ਜੀ, ਕੀ ਕਹਿਣਾ ਚਾਹੋਗੇ, ਅੱਜ ਮੈਡੀਕਲ ਕੈਂਪ ਲਗਾਇਆ ਗਿਆ ਅੱਗਰਵਾਲ ਧਰਮਸ਼ਾਲਾ ਦੇ ਵਿੱਚ?
ਹਾਂਜੀ, ਇਹ ਸਾਡੇ ਪਿਤਾ ਜੀ ਸ਼੍ਰੀ ਇੰਦਰਜੀਤ ਜਿੰਦਲ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਵਿੱਚ ਅਸੀਂ ਚਾਰ ਡਾਕਟਰ ਗਾਇਨੀ ਦੇ, ਹਾਰਟ ਦੇ ਤੇ ਪੇਟ ਦੇ ਤੇ ਆਪਣੇ ਨਿਊਰੋ ਦੇ ਡਾਕਟਰ ਬੁਲਾਏ ਹੈ। ਇਹ ਟੀਮ ਸਾਰੀ ਅਮਰ ਹਸਪਤਾਲ ਤੋਂ ਆਈ ਹੈ ਤੇ ਇਸ ਦੇ ਵਿੱਚ ਦੋ ਸੌ ਦੇ ਕਰੀਬ ਆਪਣੇ ਪੇਸ਼ੈਂਟ ਨੂੰ ਅਟੈਂਡ ਕੀਤਾ ਗਿਆ ਹੈ ਤੇ that's it.
ਪਹਿਲੀ ਵਾਰੀ ਲਗਾਇਆ ਗਿਆ ਕੈਂਪ?
ਹਾਂਜੀ, ਉਹ ਇਹ ਪਹਿਲੀ ਵਾਰ ਲਗਾਇਆ ਗਿਆ ਕੈਂਪ।
ਪਿਤਾ ਜੀ ਯਾਦ?
ਹਾਂਜੀ, ਪਿਤਾ ਜੀ ਯਾਦ ਵਿੱਚ। ਇਹ ਆਪਾਂ ਆਪਣੇ ਵੱਲੋਂ ਆਰਗੇਨਾਈਜ਼ ਕਰਿਆ ਸਾਰਾ ਟੀਮ ਤੇ ਪੰਜ ਅਕਤੂਬਰ ਅੱਜ ਉਹਨਾਂ ਦਾ ਬਰਥ ਐਨੀਵਰਸਰੀ ਹੈ, ਜਿਸ ਦੀ ਯਾਦ ਵਿੱਚ ਅਸੀਂ ਇਹ ਕੈਂਪ ਲਗਾਇਆ।
ਜੀ ਠੀਕ ਹੋ? ਮੈਂ ਕਿਹਾ ਵੀਰ ਜੀ, ਮੈਂ ਉਹੀ ਕਹਿ
ਕਿੰਨੀ ਸਾਲ ਉਮਰ ਦਾ ਤੈਨੂੰ?
ਉਹ ਤਾਂ ਮੈਨੂੰ ਤਾਂ ਪੰਜ ਕੁ ਮਹੀਨੇ ਹੋ ਗਏ ਜੀ।
ਇੰਨੀ ਤੇ ਦੋਨੇ ਕਿਡਨੀ ਨੂੰ
ਨਹੀਂ ਰੱਬ ਦਾ
ਕਿਡਨੀ ਬਹਿ ਜੂ, ਕਿਡਨੀ ਬਹਿ ਜੂ। ਕੱਲੀ ਪੈਰਾਸੀਟਾਮੋਲ ਲੈ ਲੈ ਬਸ ਨਾ।
ਨੂੰ ਮੋਲੋ ਸੁਣਾ ਕੇ।